ਸਤਿ ਆਲਿਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਕਰਨਲ ਮਾਮਲੇ ਚ ਪੰਜਾਬ ਪੁਲਿਸ ਬੁਰੀ ਤਰ੍ਹਾਂ ਫਸ ਗਈ ਹੈ ਉਹ ਪੁਲਿਸ ਜਿਹੜੀ ਕਿ ਇਨਕਾਊਂਟਰ ਕਰਨੇ ਦੇ ਵਿੱਚ ਬੜੀ ਮਸ਼ਹੂਰ ਸੀਗੀ ਮੁੱਖ ਮੰਤਰੀ ਨੇ ਜਿਹਨੂੰ ਇਜਾਜ਼ਤ ਦਿੱਤੀ ਸੀਗੀ ਕਿ ਜਿਹਦਾ ਚਾਹਵੇ ਉਹ ਕਾਊਂਟਰ ਕਰ ਸਕਦੇ ਹੈਗੇ ਆ ਤੇ ਹੁਣ ਉਹ ਪੰਜਾਬ ਪੁਲਿਸ ਬੁਰੀ ਤਰ੍ਹਾਂ ਫਸ ਗਈ ਹੈ ਇੱਕ ਬਰਗੇਰੀਅਟ ਦਾ ਵੱਡਾ ਐਲਾਨ ਜੜਾ ਵੈ ਉਹ ਆਇਆ ਹੈਗਾ ਵੈ ਉਹਨੇ ਕੀਤਾ ਹੈਗਾ ਪੁਲਿਸ ਦੇ ਨਾਮ ਕਨਾਂ ਹਨ ਇਹ ਗਾਵੇ ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਫਿਰ ਕਰਾਂਗੇ ਉਸ ਦੇ ਵਿਚਾਰ ਪੰਜਾਬ ਦੇ ਵਿੱਚ ਜਿਹੜਾ ਕਰਨਲ ਕੁੱਟਿਆ ਗਿਆ ਉਹਦੇ ਸੰਬੰਧ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਇਸਤੇਮਾਲ ਕਰ ਦਿੱਤੀ ਆ ਪੰਜਾਬ ਦੀ ਉਹੀ ਫੌਜ ਜਿਹੜੀ ਸਰਹੱਦ ਦੇ ਉੱਤੇ ਲੜਦੀ ਆ ਸਾਡੇ ਦੇਸ਼ ਦੇ ਲਈ ਬਗਿਹੜੀਰ ਦਾ ਇੱਕ ਬਿਆਨ ਸਾਹਮਣੇ ਆ ਜਾਂਦਾ ਔਰ ਅਮਨੋ ਸਾਹਮਣੇ ਪੁਲਿਸ ਦੇ ਐਸਐਸਪੀ ਨੂੰ ਵੀ ਸੱਦ ਲਿਆ ਡੀਸੀ ਨੂੰ ਵੀ ਸੱਦ ਲਿਆ ਔਰ ਪੰਜਾਬ ਦੀ ਪੁਲਿਸ ਜਿਹੜੀ ਅਨਕਾਊਂਟਰ ਬਣਾ ਦਿੰਦੀ ਆ ਪੰਜਾਬ ਦੇ ਲੋਕਾਂ ਦੇ ਨੌਜਵਾਨਾਂ ਦੇ ਔਰ ਜਿਹੜਾ ਹੁਣ ਕਰਨਲ ਕੁੱਟਿਆ ਗਿਆ ਇਸੇ ਮਾਮਲੇ ਦੇ ਵਿੱਚ ਅੱਜ ਤੁਹਾਨੂੰ ਕੁਝ ਐਸਾ ਬਿਆਨ ਸੁਣਾਉਣ ਜਾ ਰਹੇ ਆ ਜਿਹੜਾ ਕਿ ਬਿਗੇੜੀਆ ਸਾਹਿਬ ਨੇ ਪੰਜਾਬ ਦੀ ਉਹੀ ਫੌਜ ਦੇ ਨੌਜਵਾਨ ਯਾਨੀ ਪੰਜਾਬ ਦੇ ਵਿੱਚੋਂ ਬਹੁਤ ਸਾਰੀ ਵੱਡੀ ਸੰਖਿਆ ਦੇ ਵਿੱਚ ਆਰਮੀ ਦੇ ਵਿੱਚ ਸਾਡੇ ਅਫੀਸਰ ਜਿਹੜੇ ਕਿ ਮੌਜੂਦ ਨੇ ਉਹਨਾਂ ਨੇ ਕਰਨਲ ਨੂੰ ਕੁੱਟ ਕੇ ਪੁਲਿਸ ਵਾਲਿਆਂ ਨੇ ਪੰਗਾ ਹੀ ਲੈ ਲਿਆ ਤਾਂ ਦਰਸਾਰ ਹੁਣ ਦੇਖੋ ਕਾਰਵਾਈ ਨਹੀਂ ਹੋਈ ਸੀ ਇਸ ਕਰਕੇ ਜਿਹੜੇ ਨੌਜਵਾਨ ਨੇ ਫੌਜੀ ਉਹਨਾਂ ਦੇ ਵਿੱਚੋਂ ਇੱਕ ਵਿਗੜੀਅਰ ਦਾ ਬਿਆਨ ਆ ਗਿਆ ਤੋਂ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਔਰ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਆਪਦੀ ਤਾਕਤ ਇਸਤੇਮਾਲ ਕਰਾਂਗੇ ਕਿਉਂ ਘਰ ਵੀ ਰਹੇ ਨੇ ਕੀ ਕਰ ਰਹੇ ਨੇ ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਪੰਜਾਬ ਦੀ ਪੁਲਿਸ ਬੰਦੀਓ ਕੁੱਟਿਆ ਗਿਆ ਇੱਕ ਕਰਨਲ ਨੂੰ ਕੁੱਟਿਆ ਗਿਆ ਜਿਹਦਾ ਕੇ ਉਹਦਾ ਉਹਦਾ ਰੈਂਕ ਇੱਕ ਐਸਐਸਪੀ ਤੋਂ ਵੀ ਉੱਪਰ ਦੀ ਹੁੰਦਾ ਹੈ ਜਦੋਂ ਇਹ ਉਸ ਤੋਂ ਵੀ ਬਹੁਤ ਉੱਚਿਆ ਪਦਵੀ ਦੇ ਅ ਕਾ ਸਕਦੇ ਆ ਪੋਸਟ ਹੁੰਦੀ ਆ ਤਾਂ ਹੁਣ ਤੁਸੀਂ ਵੇਖੋ ਪੰਜਾਬ ਦੀ ਜਿਹੜੀ ਪੁਲਿਸ ਹੈ ਇਹਨਾਂ ਨੇ ਕਿੰਨੇ ਨੌਜਵਾਨ ਮਾਰੇ ਆ ਕਿੰਨੇ ਨੌਜਵਾਨੇ ਇਨਕਾਊਂਟਰ ਦੇ ਵਿੱਚ ਮਾਰੇ ਆ ਜਦੋਂ ਜੀ ਚਾਹੁੰਦਾ ਸਾਡੇ ਮੁੱਖ ਮੰਤਰੀ ਨੇ ਖੁੱਲੀ ਸ਼ੂਟ ਦਿੱਤੀ ਹੋਈ ਆ ਜਿਹਦਾ ਮਰਜ਼ੀ ਇਨਕਾਊਂਟਰ ਕਰ ਦਿਓ ਜਿਹਦੇ ਮਰਜ਼ੀ ਗੋਲੀ ਮਾਰੋ ਚੋ ਮਰਜ਼ੀ ਕਰੋ ਕੋਈ ਰੋਕ ਟੋਕ ਨਹੀਂ ਪਰ ਜਿਹੜਾ ਹੁਣ ਵਿਗੜੀਆ ਦਾ ਬਿਆਨ ਆਇਆ ਇਹਨੂੰ ਪੂਰੀ ਪੌਲਸ ਨੂੰ ਜਾਨੀ ਦਹਿਲਾ ਕੇ ਰੱਖ ਦਿੱਤਾ ਇਸ ਬਿਆਨ ਨੇ ਕਿ ਵਿਗੇੜੀਆ ਸਾਹਿਬ ਕੀ ਕਹਿ ਰਹੇ ਨੇ ਸੁਣ ਲੋ ਜਿਆਦਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੀ ਪੌਸ ਦੇ ਪ੍ਰਤੀ ਔਰ ਪੰਜਾਬ ਦੇ ਫੌਜੀਓਂ ਦੇ ਪ੍ਰਤੀ ਜਿਹੜੇ ਇਸ ਰਾਹ ਦਾ ਦੇ ਉੱਤੇ ਲੜਦੇ ਆ ਨਾ ਪੰਜਾਬ ਦੇ ਨੌਜਵਾਨ ਨੇ ਸੁਣੋ ਸਾਡੇ ਨਾਲ ਬ੍ਰਿਗੇੜ ਇੰਦਰ ਮੋਹਨ ਸਿੰਘ ਜੁੜ ਚੁੱਕੇ ਨੇ ਗੱਲਬਾਤ ਕਰਦੇ ਆ ਨੇ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਤੁਸੀਂ ਮਾਮਲਾ ਦੇਖਿਆ ਹੀ ਹੈ ਪਿਤੇ ਦਿਨੀ ਇੱਕ ਫੌਜ ਦੇ ਕਰਨਲ ਨੂੰ ਪੁਲਿਸ ਦੇ ਇੰਸਪੈਕਟਰਾਂ ਵੱਲੋਂ ਤੇ ਕੁਝ ਹੋਰ ਮੁਲਾਜ਼ਮਾਂ ਵੱਲੋਂ ਬੁਰੀ ਤਰੀਕੇ ਨਾਲ ਕੁੱਟਿਆ ਗਿਆ। ਉਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਅ ਪਿਛਲੇ ਵਾਰ ਮੇਰੇ ਕੋਲ ਕਈ ਕਾਲੋਬੈਕ ਭਾਂਤ ਦੇਣਾ ਚਾਹਨਾ। ਜੀ ਸਰ ਪਹਿਲੀ ਗੱਲ ਤਾਂ ਇਹ ਸਾਡੇ ਪੋਲੀਟਿਸ਼ਨਾਂ ਤੇ ਪੁਲਿਸ ਨੇ ਇਹ ਮੁਰਖ ਦਾ ਸੱਤਿਆ ਨਾਸ ਕੀਤਾ ਹੋਇਆ ਜੀ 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 ਕੀਤਾ ਹਾਲੇ ਕੋਟਮਾਰ ਹੋਈਆ ਹੁਣ ਤੁਸੀਂ ਪਿਛਲੇ 2-3 ਮਹੀਨੇ ਦਾ ਪੜਿਆ ਕਿੰਨੇ ਕੇਸ ਜਿੰਨਾ ਚ ਵਰਦੀ ਇਨਕਾਊਂਟਰ ਕਰਕੇ ਇਨੋਸੈਂਟ ਨੂੰ ਮਾਰਿਆ ਗਿਆ ਤੇ ਹੁਣ ਉਹ ਵੀ 40 ਸਾਲਾਂ ਬਾਅਦ ਉਹ ਪੁਲਿਸ ਵਾਲਿਆਂ ਨੂੰ ਕਿਸੇ ਨੂੰ 5 ਸਾਲ ਕਿਸੇ ਨੂੰ 10 ਸਾਲ ਕਿਸੇ ਨੂੰ ਕਿੰਨੀ ਕੈਦ ਹੋ ਰਹੀ ਆ ਜੀ ਤੇ ਸਾਡੀ ਜਿਹੜੀ ਪੁਲਿਸ ਹੈ ਤਾਂ ਪੰਨਿਆਂ ਨੂੰ ਮਾਰ ਵੀ ਦਿੰਦੀ ਹੈ ਇਹ ਤਾਂ ਕਰਨ ਸਾਹਿਬ ਦੀ ਕਿਸਮਤ ਚੰਗੀ ਆ ਕਿ ਜੇ ਉਹਨੂੰ ਉੱਥੇ ਮਾਰ ਕੇ ਉੱਥੇ ਗਦਾ ਹਥਿਆਰ ਰੱਖ ਕੇ ਕਹਿੰਦਾ ਜੀ ਇਨਕਾਉਂਟਰ ਜੁਮਾਰਿਆ ਤਾਂ ਵੀ ਜੁਪਤਾਇ ਕੋਣਾ ਤੇ ਚਲ ਵੇਂਦੀਆਂ ਕਰਨ ਬਾਸ ਦੀ ਇੰਦੋ ਜਮਾ ਜਿ ਬੈਠੀ ਤੇ ਸਿਸਟਮ ਆਪਣਾ ਬਰਬਾਦ ਹੋਇਆ ਵਿਆ ਵਾ ਸਾਰੇ ਮੂਲ ਥਲਾ ਔਰ ਇਸ ਬਰਬਾਦੀ ਦੇ ਕਾਰਨ ਇੱਕ ਪੋਲੀਟੀਸ਼ੀਨ ਹੈ ਇੱਕ ਪੋਲਟੂਆ ਉਹ ਤੇ ਇਸ 바કી 바કી ਹੋਰ ਸਾਰੇ ਸਰਕਾਰੀ ਮਹਿਕਵੇਂ ਵੀ ਉਹ ਉਹਨਾਂ ਉਹਨਾਂ ਨਾਲ ਹੀ ਫਾਨੇ ਨਹੀਂ ਕਰਦੇ ਪਰ ਉਹ ਕਿਸੇ ਤੋਂ ਨਹੀਂ ਕਰਦੇ ਜਿਵੇਂ ਪੁਰਸ਼ ਹੈ ਜੀ ਇਹ ਗਲਤ ਹੋਇਆ ਹੋਇਆ ਤੇ ਮੈਂ ਅੱਜ ਸਾਰੇ ਪੀਸੋ ਬੇਕੀ ਤੂੰ ਕਿ ਇਹ ਦੇਸ਼ਾਂ ਦੇ ਸੋਸ਼ਲ ਮੀਡੀਆ ਤੇ ਇੱਕ ਐਕਸਟਰੂਸਮੈਂਟਾਂ ਸਰਵਿੰਗ ਬੰਦਿਆਂ ਤੇ ਹਾਕਿਕ ਆਵਾਜ਼ ਉਠਾ ਰਹੇ ਆ ਜੀ ਆਪ ਇੱਕ ਸਾਲ ਦੇ ਵਿੱਚ ਮੇਰੇ ਖਿਆਲ ਚ ਕਾਰ ਇਨਸੀਡੈਂਟ ਇਹ ਖਤਮ ਹਰ ਇੱਕ ਵਿਦੇਂਦ ਹੋ ਗਏ ਨੇ ਦੇਖੋ ਹੁਣ ਪੰਜਾਬ ਦੀ ਪੁਲਿਸ ਨੂੰ ਐਸਐਸਪੀ ਨੂੰ ਵੀ ਸੱਦਿਆ ਗਿਆ ਜਿਹੜਾ ਕਿ ਨਾਨਕ ਸਿੰਘ ਹੈ ਪਟਿਆਲੇ ਦੇ ਵਿੱਚ ਔਰ ਦੂਜੇ ਪਾਸੇ ਡੀਸੀ ਸਾਹਿਬ ਨੂੰ ਵੀ ਸੱਦਿਆ ਗਿਆ ਪੰਜਾਬ ਦੇ ਉਹ ਨੌਜਵਾਨ ਜਿਹੜੇ ਫੌਜੀ ਨੇ ਉਹਨਾਂ ਨੇ ਆਪਣੇ ਹੈੱਡਕੁਆਰਟਰ ਦੇ ਵਿੱਚ ਸੱਦ ਲਿਆ ਕਿ ਭਾਈ ਇੱਥੇ ਆ ਕੇ ਜਵਾਬ ਦੇ ਕੇ ਜਾਓ ਕਿਵੇਂ ਗੁੱਠਿਆਂ ਵਜਾ ਕੀ ਹੈ ਤੋ ਵੀ ਅਕਸਰ ਸਾਰਾ ਪੰਜਾਬ ਜਾਣਦਾ ਕਿ ਪੰਜਾਬ ਦੀ ਪੁਲਿਸ ਨਾ ਤਾਂ ਪੰਜਾਬ ਦੀ ਜਨਤਾ ਦੇ ਪ੍ਰਤੀ ਔਰ ਨਾਤ ਨੋ ਨੌਜਵਾਨਾਂ ਦੇ ਪ੍ਰਤੀ ਜਿਹੜੇ ਸਾਡੇ ਦੇਸ਼ ਦੀ ਰਾਖੀ ਵੀ ਕਰਦੇ ਨੇ ਜਾਂ ਫਿਰ ਸਾਡੇ ਹੋਰ ਨੌਜਵਾਨ ਬੇਗੁਨਾ ਮਾਰੇ ਜਾਂਦੇ ਨੇ ਜਿਵੇਂ ਕਿ ਪੀਲੀ ਪੀਤ ਦੇ ਵਿੱਚ ਤਿੰਨ ਨੌਜਵਾਨ ਮਾਰੇ ਗਏ ਉਹਨਾਂ ਨੂੰ ਕੀ ਕਿਹਾ ਸੀ ਕਹਿੰਦੇ ਵੀ ਇਨਕਾਊਂਟਰ ਦੇ ਵਿੱਚ ਮਾਰੇ ਗਏ ਨੇ ਮੁਕਾਬਲਾ ਬਣਾ ਦਿੱਤਾ ਔਰ ਉਹ ਨੌ ਜਵਾਨਾਂ ਦਾ ਇੰਨਾ ਵੀ ਦੋਸ਼ ਹੈ ਨਹੀਂ ਸੀ ਜਿਹੜੇ ਕਿ ਗਰੀਬ ਘਰਾਂ ਤੋਂ ਤਾਲੁਕਾਤ ਰੱਖਦੇ ਸੀ ਉਹ ਗਰੀਬ ਘਰਾਂ ਦੇ ਮੁੰਡੇ ਸੀ ਉਹਨਾਂ ਨੂੰ ਬਹੁਤ ਵੱਡੇ ਵੱਡੇ ਗੈਂਗਸਟਰ ਬਣਾ ਕੇ ਯਾਨੀ ਆਪਣਾ ਮੀਡੀਆ ਦੇ ਵਿੱਚ ਪੇਸ਼ ਕੀਤਾ ਗਿਆ ਬਹੁਤ ਸਾਰੇ ਸਾਡੇ ਸਿੱਖ ਜਥੇਬੰਦੀਆਂ ਦੇ ਆਗੂ ਜਿਵੇਂ ਕਿ ਬਖਸ਼ੀ ਸਿੰਘ ਬਾਬਾ ਉਹਨਾਂ ਨੇ ਵੀ ਇੱਕ ਬਹੁਤ ਵੱਡੀ ਗੱਲ ਧਰੀ ਸੋਸ਼ਲ ਮੀਡੀਆ ਦੇ ਉੱਤੇ ਤਾਂ ਉਹਨਾਂ ਨੂੰ ਵੀ ਜਿਹੜੇ ਥਰੱਟ ਆਉਂਦੇ ਰਹੇ ਉਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਉਹਨਾਂ ਦੇ ਉੱਤੇ ਹਮਲਾ ਵੀ ਜਾਣ ਦੇਵਾ ਹੋ ਚੁੱਕਿਆ ਸੀ ਇਹ ਗੱਲ ਦੀ ਗਵਾਹੀ ਸਾਰਾ ਪੰਜਾਬ ਭਰ ਦਾ ਸਭ ਨੂੰ ਪਤਾ ਇਹਨਾਂ ਗੱਲਾਂ ਦਾ ਔਰ ਫਿਰ ਪੰਜਾਬ ਦੀ ਪੁਲਿਸ ਪੰਜਾਬ ਦੀ ਜਨਤਾ ਦੇ ਪ੍ਰਤੀ ਇਹਨਾਂ ਦਾ ਕੀ ਰਵੱਈਆ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਜੇ ਜੇ ਕੋਈ ਘਰ ਨਾਲ ਨੂੰ ਕੁੱਟਿਆ ਜਾਵੇ ਤੇ ਫਿਰ ਜਿਹੜੀ ਆਮ ਜਨਤਾ ਹੈ ਉਹਨਾਂ ਦਾ ਬਾਲੀਵਾਰਸ ਕੌਣ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਖੁੱਲੀ ਸ਼ੂਟ ਦੇ ਦਿੱਤੀ ਹੈ ਪਰ ਇੱਥੇ ਸਵਾਲ ਤਾਂ ਇਹ ਵੀ ਉੱਠਦਾ ਕਿ ਜਿਹੜੇ ਸਾਡੇ ਲੋਕ ਨੇ ਉਹਨਾਂ ਦੀ ਰਾਖੀ ਕੌਣ ਕਰਦਾ ਹੈ ਉਹਨਾਂ ਦੀ ਦੇਣ ਕੀ ਹੈ ਬਹੁਤ ਵੱਡੀ ਦੇਣ ਹੈ ਜਿਹੜੇ ਸਾਡੇ ਫੌਜੀ ਸਾਹਿਬ ਨੂੰ ਕੁੱਟਿਆ ਗਿਆ ਇਹ ਕਰਨਲ ਸੀ ਉਹ ਬਹੁਤ ਵੱਡੀ ਪੋਸਟ ਹੁੰਦੀ ਹੈ ਕੇਐਸਐਸਪੀ ਤੋਂ ਵੀ ਉੱਪਰ ਦਾ ਰੈਂਕ ਦਾ ਅਧਿਕਾਰੀ ਸੀ ਉਹ ਤੇ ਫਿਰ ਪੰਜਾਬ ਦੀ ਜਿਹੜੀ ਪੁਲਿਸ ਹੈ ਇਹਨਾਂ ਦੀ ਕੀ ਦੇਣਾ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਪੰਜਾਬ ਦੇ ਪੁਲਿਸ ਪ੍ਰਤੀ ਕੋਈ ਇੱਜ਼ਤ ਹੈ ਨਹੀਂ ਵੈਸੇ ਚੰਗੇ ਬਹੁਤ ਹੁੰਦੇ ਨੇ ਮੈਂ ਅਕਸਰ ਕਹਿੰਦਾ ਹੁੰਨਾ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਪੁਲਿਸ ਵਾਲੇ ਨੇ ਜਿਨ੍ਹਾਂ ਦਾ ਇੱਕ ਨਾਮ ਬਹੁਤ ਵੱਡੇ ਪੱਧਰ ਤੇ ਹੈ ਉਹ ਲੋਕਤੰਤਰ ਦੇ ਵਿੱਚ ਰਹਿ ਕੇ ਉਹ ਆਪਣੀ ਸੇਵਾ ਵੀ ਨਿਭਾਉਂਦੇ ਨੇ ਔਰ ਨਿੱਜੀ ਪੱਧਰ ਤੇ ਲੋਕਾਂ ਦੇ ਕੰਮ ਵੀ ਆਉਂਦੇ ਯਾਨੀ ਸੇਵਾ ਪਾਣੀ ਹੋਰ ਵੀ ਕਰਦੇ ਜਿਵੇਂ ਕਹਿ ਲੋ ਇੱਕ ਸੇਵਾ ਪਾਣੀ ਤਾਂ ਹੋ ਗਈ ਜਿਵੇਂ ਲੋਕਾਂ ਦੀ ਕੁੱਟਮਾਰ ਹੁੰਦੀ ਆ ਦੂਜੇ ਪਾਸੇ ਉਹਨਾਂ ਲੋਕਾਂ ਨੂੰ ਹੌਸਲਾ ਸਹਾਈ ਕਰਦੇ ਜਿਨ੍ਹਾਂ ਲੋਕਾਂ ਦੇ ਸਿਰ ਦੇ ਉੱਤੇ ਛੱਤ ਵੀ ਨਹੀਂ ਹੁੰਦੀ ਉਹਨਾਂ ਦੀ ਮਦਦ ਕਰਦੇ ਨੇ ਬਹੁਤ ਸਾਰੇ ਪੁਲਿਸ ਵਾਲੇ ਇਹੋ ਜਿਹੇ ਵੀ ਹੈਗੇ ਨੇ ਤਾਂ ਇਹਦੇ ਵਿੱਚ ਕੋਈ ਦੋ ਰਾਇਵਾ ਨਹੀਂ ਹੈਗੀਆਂ ਕਿਉਂਕਿ ਇੱਕ ਗੱਲ ਦੇ ਦੋ ਪਹਿਲੂ ਲਾਜ਼ਮੀ ਹੁੰਦੇ ਨੇ ਕਿਉਂਕਿ ਸਾਰੀ ਪੁਲਿਸ ਮਾੜੀ ਵੀ ਨਹੀਂ ਹੋ ਸਕਦੀ ਸਾਰੇ ਪੁਲਿਸ ਵਾਲੇ ਚੰਗੇ ਵੀ ਨਹੀਂ ਹੋ ਸਕਦੇ। ਸੋਚ ਕਰਕੇ ਹੁਣ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਇਹ ਸੋਚਣਾ ਚਾਹੀਦਾ ਜਿਵੇਂ ਕਿ ਉਹਦੋਂ ਐਕਸ਼ਨ ਲਿਆ ਸੀ ਕਈ ਮੁਲਾਜ਼ਮ ਡਿਸਮਿਸ ਕਰਤੇ ਸੀ ਤਾਂ ਪੰਜਾਬ ਦਾ ਮੁੱਖ ਮੰਤਰੀ ਤਾਂ ਦੇਖੋ ਹੁਣ ਕੁਝ ਨਹੀਂ ਸੋਚ ਸਕਦਾ। ਉਹਦੇ ਹੱਥੋਂ ਬਾਹਰ ਆ। ਵੈਸੇ ਵੀ ਅਰਵਿੰਦ ਕੇਜਰੀਵਾਲ ਆਉਣ ਜਾ ਰਿਹਾ ਪੰਜਾਬ ਦੇ ਅੰਦਰ। ਇਹ ਵੀ ਗੱਲ ਤਾਂ ਹੋ ਚੁੱਕੀ ਐ। ਉਹਦਾ ਮੈਂ ਇੱਕ ਵੀਡੀਓ ਪਾ ਚੁੱਕਿਆ ਪੰਜਾਬ ਦਾ ਮੁੱਖ ਮੰਤਰੀ ਕੁਰਸੀ ਛੱਡਣ ਜਾ ਰਿਹਾ। ਔਰ ਜਿਹੜਾ ਹੁਣ ਪੰਜਾਬ ਦਾ ਡੀਜੀਪੀ ਗੌਰਵ ਯਾਦਵ ਜੀ ਨੇ ਇਹਨਾਂ ਨੂੰ ਚਾਹੀਦਾ ਕਿ ਭਾਈ ਅਸੀਂ ਵੱਡੇ ਪੱਧਰ ਤੇ ਐਕਸ਼ਨ ਲੈ ਲਈਏ ਤੁਹਾਡਾ ਨਾਮ ਬੜਾ ਚੰਗਾ ਬਣਿਆ ਹੋਇਆ ਹੈ ਪੰਜਾਬ ਦੇ ਅੰਦਰ ਜੇਕਰ ਤੁਸੀਂ ਚਾਹੋ ਨੋ ਪੰਜਾਬ ਦੀ ਸ਼ਬੀ ਪੰਜਾਬ ਦੀ ਪੁਲਿਸ ਦੀ ਸ਼ਬੀ ਲੋਕਾਂ ਦੇ ਦਿਨਾਂ ਦੇ ਵਿੱਚ ਬਹੁਤ ਵਧੀਆ ਬਣੀ ਰਹੇ ਤਾਂ ਉਹੀ ਪੁਲਿਸ ਵਾਲਿਆਂ ਦੇ ਉੱਤੇ ਕਾਰਵਾਈ ਲਾਜ਼ਮੀ ਕਰਨੀ ਚਾਹੀਦੀ ਹੈ ਜਿਹੜੇ ਲੋਕ ਇਹਨਾਂ ਦੇ ਦੋਸ਼ੀ ਨੇ ਦੇਖੋ ਇਹ ਕਾਮ ਨਾਗਰਿਕ ਦੀ ਗੱਲ ਨਹੀਂ ਹੈਗੀ ਉਹ ਦੇਸ਼ ਦੇ ਰਾਖੇ ਨੂੰ ਕੁੱਟਿਆ ਚਿਰ ਹੈ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ ਪੰਜਾਬ ਦੇ ਅੰਦਰ ਤਾਂ ਹੁਣ ਜਿੰਨੇ ਵੀ ਤੁਸੀਂ ਭੈਣ ਭਰਾ ਸਾਡੇ ਪੰਜਾਬ ਦੇ ਵਿੱਚੋਂ ਜਾਂ ਵੱਖ-ਵੱਖ ਸੂਬਿਆਂ ਦੇ ਵਿੱਚੋਂ ਦੇਖ ਰਹੇ ਹੋ ਤਾਂ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ ਤਾਂ ਕਿ ਬਹੁਤ ਸਾਰੀ ਜਨਤਾ ਤੱਕ ਪਹੁੰਚੇ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਜਾਬ ਪੁਲਿਸ ਨੇ ਕਰਨਲ ਨੂੰ ਮਾਰ ਕੇ ਜਿਹੜੀ ਮੁਸੀਬਤ ਆਪਣੇ ਗਲ ਪਾ ਲਈ ਹੈ ਹੁਣ ਉਸ ਤੋਂ ਜਾਨ ਛਡਾਉਂਦੇ ਆ ਪਰ ਜਾਨ ਨਹੀਂ ਛੁੱਟਣ ਦੇਈ ਹੈਗੀ ਕਿਉਂਕਿ ਪੂਰੀ ਆਰਮੀ ਜੜੀ ਹੈ ਇਸ ਚੀਜ਼ ਦੇ ਬਾਰੇ ਹੁਣ ਜਾਣਕਾਰੀ ਦੇ ਰਹੇ ਆ ਹਾਸਲ ਕਰਨ ਦੇ ਆ ਕਿ ਇਹ ਮਾਮਲਾ ਕਿਉਂ ਪੇਸ਼ ਆਇਆ ਇਸ ਦੀ ਵਜ੍ਹਾ ਕੀ ਬਣੀ ਸੀਗੀ ਔਰ ਕਿਸ ਤਰ੍ਹਾਂ ਦੀ ਰੋਕ-ਥਾਮ ਕਰੀਏ ਕਿ ਅੱਗੇ ਇਸ ਤਰ੍ਹਾਂ ਦੇ ਮਜ਼ੀਦ ਵਾਕਿਆਤ ਨਾ ਹੋਣ ਕਿਉਂਕਿ ਪੰਜਾਬ ਪੁਲਿਸ ਦੀ ਦੀਦਾ ਦਲੇਰੀ ਇੰਨੀ ਵੱਧ ਗਈ ਸੀਗੀ ਕਿ ਉਹ ਜਿੱਥੇ ਚਾਹੁੰਦੇ ਸੀਗੇ ਜਿਹਦਾ ਮਰਜ਼ੀ ਇਨਕਾਊਂਟਰ ਕਰ ਦਿੰਦੇ ਸੀਗੇ ਮੁੱਖ ਮੰਤਰੀ ਹਲੋ ਵੀ ਉਹਨਾਂ ਨੂੰ ਇਹ ਹਾਲਾਚੇਰੀ ਮਿਲੀ ਸੀ ਇਸੇ ਹਾਲਾਚੇਰੀ ਦਾ ਨਤੀਜਾ ਇਹ ਹੋਇਆ ਕਿ ਉਹਨਾਂ ਨੇ ਕਰਨਲ ਨੂੰ ਕਟ ਕੱਢਿਆ ਔਰ ਉਸੇ ਅ ਦਲੇਰੀ ਦਾ ਹੁਣ ਉਹਨਾਂ ਨੂੰ ਨਤੀਜਾ ਵੀ ਭੁਗਦਣਾ ਪੈਣ ਦਿਆ ਹੈਗਾ ਵਾ ਬਰਬੇਰੀਅਟ ਦਾ ਜੁੜਾ ਵਾ ਉਹ ਵੀ ਤੁਸੀਂ ਬਿਆਨ ਸੁਣ ਲਿਆ ਕਿ ਪੂਰੀ ਆਰਮੀ ਜਿਹੜੀ ਇਸ ਟਾਈਮ ਗੁੱਸੇ ਦੇ ਵਿੱਚ ਬੈਠੀ ਹੈ ਕਿ ਇਹ ਮਾਮਲਾ ਜਿਹੜਾ ਵਾ ਇਹ ਹੁਣ ਬੈਨਲਕਵਾਮੀ ਸਤਾ ਤੱਕ ਹਾਈਲਾਈਟ ਹੋ ਗਿਆ ਹੈਗਾ ਵਾ ਔਰ ਪੰਜਾਬ ਪੁਲਿਸ ਹੁਣ ਜਾਨ ਛਡਾਉਣ ਦੀ ਕੋਸ਼ਿਸ਼ ਕਰੰਦੀ ਆ ਪਰ ਜਾਨ ਨਹੀਂ ਛੁੱਟਣ ਦਈ ਹੈ ਕਿ ਪਰ ਤੁਸੀਂ ਕੀ ਕਹਿੰਦੇ ਹੋ ਇਹ ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ ਕਮੈਂਟਸ ਕਰਕੇ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਰੱਖਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ